ਫਿਰ ਜਿਹੜਾ ਭਵਿੱਖ ਦਾ ਅੱਗੇ ਆਉਣ ਵਾਲਾ ਸਮਾ, ਜਿੱਦਾਂ ਹੁਣ ਅਸੀਂ ਦੱਸਦੇ ਹੁੰਦੇ ਵੀ ਆਹ ਕੰਮ ਹੋਏਗਾ, ਉਹ ਹੋਏਗਾ, ਜਿਹਨਾਂ ਨੇ ਤਾਂ ਮੰਨ ਲਿਆ ਉਹ ਸੁਖੀ ਰਹਿਣਗੇ,
ਹਾਂਜੀ ਹਾਂਜੀ।
ਹਾਂ।
ਜਿਨ੍ਹਾਂ ਨੇ ਨਾ ਮੰਨਿਆ ਬਹੁਤ ਦੁਖੀ ਹੋਣਗੇ ਉਹ।
ਹਾਂ।
ਹਾਂ, ਅਮਰੀਕਾ ਦੇ ਵਿੱਚ ਇੱਕ ਆਪਣਾ ਉੱਥੇ ਸੇਵਾਦਾਰ ਆ, ਉਹਨੇ ਅੱਜ ਮੈਨੂੰ ਫੋਨ ਕੀਤਾ, ਕਹਿੰਦਾ ਮਹਾਰਾਜ ਤੁਸੀਂ ਬਿਲਕੁਲ ਸੱਚੀ ਗੱਲ ਕਹਿੰਦੇ ਹੋ, ਜੋ ਤੁਸੀਂ ਕਹਿੰਦੇ ਹੋ ਬਿਲਕੁਲ ਕਹਿੰਦੇ ਸੱਚੀ ਗੱਲ। ਮੈਂ ਸਪੀਕਰ ਔਨ ਕਰ ਲਿਆ, ਸਪੀਕਰ ਔਨ ਕਰਕੇ ਨਾ ਫਿਰ ਮੈਂ ਸੁਣਾਇਆ, ਮੈਂ ਕਿਹਾ ਸੁਣੋ ਜਰਾ।
ਸਤਿਨਾਮ।
ਕਹਿੰਦੇ ਮਹਾਰਾਜ ਸਾਡੇ ਨੇੜੇ ਇੱਥੇ ਅੰਗਰੇਜ਼ ਹੈ, ਅੰਗਰੇਜ਼, ਉਹਨੇ ਸਾਲ ਦਾ ਰਾਸ਼ਨ ਜਮ੍ਹਾਂ ਕੀਤਾ ਹੋਇਆ,
ਹੂੰ। ਹਾਂ ਹਾਂ।
ਸਾਲ ਦਾ ਰਾਸ਼ਨ ਜਮ੍ਹਾਂ ਕੀਤਾ ਹੋਇਆ ਤੇ ਪੂਰਾ ਪਾਣੀ ਜਮ੍ਹਾਂ ਕੀਤਾ ਹੋਇਆ, ਟਾਰਚ ਰੱਖੀ ਹੋਈ ਹੈ। ਕਹਿੰਦਾ ਵੀ ਮੈਂ ਇਹਨੂੰ ਪੁੱਛਿਆ ਤੂੰ ਯਾਰ ਸਾਲ ਦਾ ਰਾਸ਼ਨ ਵੀ ਜਮ੍ਹਾਂ ਕੀਤਾ ਹੋਇਆ? ਕਹਿੰਦਾ ਵੀ ਤੁਸੀਂ ਨਹੀਂ ਕੀਤਾ? ਕਹਿੰਦਾ ਨਾ। ਕਹਿੰਦਾ ਵੀ ਆਹ ਜਿਹੜੇ ਤੁਹਾਡੇ ਸੰਤ, ਇਹ ਤੁਹਾਡੇ ਗੁਰੂ ਨੇ? ਕਹਿੰਦਾ ਹਾਂ। ਕਹਿੰਦਾ ਤੁਸੀਂ ਤਾਂ ਬਚਨ ਨਹੀਂ ਮੰਨਦੇ, ਉਹ
ਹਾਂ।
ਹਾਂ।
ਸੱਚ ਕਹਿੰਦੇ ਪਏ ਆ। ਸਾਲ ਦਾ ਰਾਸ਼ਨ ਸੰਤ ਜੀ ਜਮ੍ਹਾਂ ਕੀਤਾ ਹੋਇਆ। ਹੁਣ ਆਪਾਂ ਸੋਚੋ, ਆਪਾਂ 3 ਮਹੀਨੇ ਦਾ ਰਾਸ਼ਨ ਨਹੀਂ ਜਮ੍ਹਾਂ ਕੀਤਾ ਹੋਇਆ, ਕੀਤਾ
ਨਹੀਂ।
ਹਾਂ, ਨਹੀਂ ਕੀਤਾ।
ਕਿਸੇ ਨੇ ਵੀ ਨਹੀਂ ਕੀਤਾ। ਪੈਸੇ ਤੁਹਾਡੇ ਕੋਲ ਹੋਣਗੇ, ਖਾਣਾ ਨਹੀਂ ਮਿਲਣਾ, ਰਾਸ਼ਨ ਨਹੀਂ ਮਿਲਣਾ, ਪਾਣੀ ਦੀ ਬੜੀ ਦਿੱਕਤ ਆਏਗੀ, ਪਾਣੀ ਨਹੀਂ ਮਿਲਣਾ।
ਹਾਂ।
ਕਿਉਂਕਿ ਜੇ ਪਾਣੀ ਉਹ ਆ ਗਿਆ, ਪਾਣੀ ਪੀਣ ਨੂੰ ਕਿੱਥੇ ਮਿਲੇਗਾ? ਪਾਣੀ ਜਮ੍ਹਾਂ ਹੋਣਾ ਚਾਹੀਦਾ। ਘੱਟੋ ਘੱਟ 6 ਮਹੀਨੇ ਦਾ ਰਾਸ਼ਨ ਤਾਂ ਸੂਬੇਦਾਰ ਸਾਹਿਬ ਹੋਣਾ ਚਾਹੀਦਾ ਆਪਣੇ ਘਰ 'ਚ। ਪੈਸੇ ਨੂੰ ਆਪਾਂ ਕੀ ਕਰਾਂਗੇ ਜੇ ਰਾਸ਼ਨ ਨਾ ਮਿਲਿਆ? ਅਮਰੀਕਾ ਦੇ ਵਿੱਚ ਮੈਨੂੰ ਉਹਦਾ ਰਾਜਨ ਦਾ ਫੋਨ ਆਇਆ ਸੀ, ਕਹਿੰਦਾ ਕੈਨੇਡਾ ਵਿੱਚ 6-6 ਮਹੀਨੇ ਦਾ ਦੁਨੀਆ ਰਾਸ਼ਨ ਜਮ੍ਹਾਂ ਕਰਦੀ ਪਈ ਹੈ, ਆਪਾਂ ਨੂੰ ਪਤਾ ਨਹੀਂ ਹੈ।
ਅੱਛਾ ਮਹਾਰਾਜ।
ਕਹਿੰਦਾ ਮਹਾਰਾਜ ਕੈਨੇਡਾ ਵਿੱਚ 6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰਦੇ ਪਏ, ਸੁੱਕਾ ਰਾਸ਼ਨ ਜਿਹੜਾ ਖਰਾਬ ਨਹੀਂ ਹੁੰਦਾ,
ਮਹਾਰਾਜ, ਆਪਾਂ ਨੂੰ ਕਰਨਾ ਚਾਹੀਦਾ ਫਿਰ।
ਨਹੀਂ ਖਰਾਬ।
ਵੀ ਚਲੋ ਖਾਈ ਜਾਵਾਂਗੇ ਬਹਿ ਕੇ। 6-6 ਮਹੀਨੇ ਦਾ ਰਾਸ਼ਨ ਦੁਨੀਆ ਜਮ੍ਹਾਂ ਕਰਦੀ ਪਈ ਹੈ, ਆਪਣਾ ਆਪਣਾ ਧਿਆਨ ਨਹੀਂ ਹੈ। ਆਹ ਅਸੀਂ ਰੌਲਾ ਪਾਉਂਦੇ ਪਏ, ਕੋਈ ਸੁਣਦਾ ਨਹੀਂ। ਘੱਟੋ ਘੱਟ ਆਪਣੀ ਸੰਗਤ ਨੂੰ ਤਾਂ ਭਰੋਸਾ ਕਰਨਾ ਚਾਹੀਦਾ ਨਾ। ਉਹ ਅੰਗਰੇਜ਼ ਦੇਖੋ ਸਾਲ ਦਾ ਰਾਸ਼ਨ ਜਮ੍ਹਾਂ ਕੀਤਾ ਹੋਇਆ।
ਸਤਿਨਾਮ।
ਹਾਂ, ਕਹਿੰਦਾ ਮੈਂ ਉਹਨੂੰ ਪੁੱਛਿਆ ਯਾਰ ਤੂੰ ਸਾਲ ਦਾ ਰਾਸ਼ਨ ਜਮ੍ਹਾਂ ਕੀਤਾ? ਕਹਿੰਦਾ ਵੀ ਆਹ ਤੁਹਾਡੇ ਸੰਤ ਜੋ ਇਹ ਕਹਿੰਦੇ ਪਏ ਸਹੀ ਕਹਿੰਦੇ ਪਏ, ਕਹਿੰਦਾ ਤੁਹਾਨੂੰ ਪਤਾ ਹੀ ਨਹੀਂ। ਸਾਲ ਦਾ ਪਾਣੀ ਜਮ੍ਹਾਂ ਕੀਤਾ ਹੋਇਆ ਉਹਨੇ, ਬੋਤਲਾਂ ਭਰ ਕੇ ਨਾ ਜੀ 10-10 ਲੀਟਰ ਦੀਆਂ ਜਮ੍ਹਾਂ ਕੀਤਾ।
ਜੀ।
ਕਹਿੰਦਾ ਕੋਈ ਨਹੀਂ ਸਾਲ ਬਾਅਦ ਫਿਰ ਦੇਖਾਂਗੇ, ਹੁਣ ਜਮ੍ਹਾਂ ਕਰ ਲਓ। ਸੋਚੋ ਵੀ ਉਹ ਆਪਣੀ ਸੰਗਤ ਚੋਂ ਨਹੀਂ, ਅੰਗਰੇਜ਼ ਬੰਦਾ, ਉਹਨੂੰ ਕਿਹਨੇ ਦੱਸਤਾ?
ਨਹੀਂ ਸਾਨੂੰ।